ਤੁਹਾਡਾ ਸਿਰ ਦਰਦ ਹੋਣੋਂ ਨਹੀਂ ਹਟਦਾ ਹੈਗਾ, ਭਾਰਾ ਭਾਰਾ ਹੋ ਰਿਹਾ ਵਾ, ਨੀਂਦ ਨਹੀਂ ਆਉਂਦੀ ਅੱਖਾਂ ਨੂੰ, ਤੁਸੀਂ ਸੌਂ ਜਾਂਦੇ ਹੋ ਬਟ ਤੁਹਾਡਾ ਸਿਰ ਨਹੀਂ ਸੌਂਦਾ ਹੈਗਾ, ਅੱਖਾਂ ਤਾਂ ਬੰਦ ਕਰ ਲੈਂਦੇ ਹੋ, ਸਿਰ ਨਹੀਂ ਸੌਂਦਾ ਹੈਗਾ, ਜਾਂ ਫਿਰ ਤੁਹਾਨੂੰ ਸਟ੍ਰੈਸ ਆ ਕਿਸੇ ਚੀਜ਼ ਦੀ, ਜਾਂ ਫਿਰ ਤੁਹਾਡੀ ਜਿਹੜੀ ਨਿਗਾਹ ਵਾ ਉਹ ਘਟਦੀ ਹੀ ਜਾ ਰਹੀ ਹੈ, ਐਨਕ ਦਾ ਨੰਬਰ ਆ ਜਿਹੜਾ ਇਨਕਰੀਜ਼ ਹੁੰਦਾ ਜਾ ਰਿਹਾ ਵਾ। ਸੋ ਉਸ ਦੇ ਲਈ ਆਪਾਂ ਇੱਕ ਅੱਜ ਬਣਾਵਾਂਗੇ ਬਹੁਤ ਹੀ ਵਧੀਆ ਤੁਹਾਡੇ ਲਈ ਪਾਊਡਰ। ਹੈਲੋ ਜੀ, ਸਤਿ ਸ਼੍ਰੀ ਅਕਾਲ, welcome to my new video. Hope so ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੋਣ ਵਾਲੀ ਆ, ਕਿਉਂਕਿ ਆਪਾਂ ਬਣਾਵਾਂਗੇ ਅੱਜ ਪਾਊਡਰ, ਜਿਸ ਨੂੰ ਆਪਾਂ ਦਵਾਈ ਵੀ ਕਹਿ ਸਕਦੇ ਹਾਂ ਜਾਂ ਫਿਰ ਆਪਾਂ ਉਸ ਨੂੰ Booster ਵੀ ਕਹਿ ਸਕਦੇ ਹਾਂ, Eyesight Booster ਵੀ ਕਹਿ ਸਕਦੇ ਹਾਂ ਤੁਸੀਂ ਉਸ ਨੂੰ। ਤੇ ਉਹਦੇ ਬਹੁਤ ਜ਼ਿਆਦਾ ਫਾਇਦੇ ਨੇ। ਆਪਾਂ ਫਾਇਦੇ ਜਿਹੜੇ ਤੁਹਾਨੂੰ ਕੱਲੀ ਕੱਲੀ ਚੀਜ਼ ਦੇ ਦੱਸਾਂਗੇ, ਜੋ ਵੀ ਇਨਗਰੀਡੀਐਂਟਸ ਪਾ ਕੇ ਆਪਾਂ ਪਾਊਡਰ ਬਣਾ ਕੇ ਤਿਆਰ ਕਰਾਂਗੇ। ਤੁਸੀਂ ਉਸ ਨੂੰ ਰਾਤ ਨੂੰ ਸੌਣ ਵੇਲੇ ਇੱਕ ਚਮਚ ਕੌਲੀ ਦੇ ਵਿੱਚ ਪਾ ਕੇ ਉੱਪਰ ਦੀ ਦੁੱਧ ਪਾ ਕੇ ਵੀ ਪੀ ਸਕਦੇ ਹੋ, ਜਾਂ ਫਿਰ ਇੱਕ ਚਮਚ ਤੁਸੀਂ ਖਾ ਕੇ ਉੱਪਰ ਦੀ ਦੁੱਧ ਵੀ ਪੀ ਸਕਦੇ ਹੋ। ਉਸ ਦੇ ਨਾਲ ਜੋ ਤੁਹਾਨੂੰ ਫਾਇਦਾ ਮਿਲੇਗਾ, ਤੁਸੀਂ ਆਪ ਕਮੈਂਟ ਬਾਕਸ ਦੇ ਵਿੱਚ ਆ ਕੇ ਮੈਨੂੰ ਦੱਸੋਗੇ, ਕਿਉਂਕਿ ਮੈਂ ਜਿਹੜਾ ਇਹ ਸ਼ੁਰੂ ਤੋਂ ਖਾ ਰਹੀ ਹਾਂ, ਬਹੁਤ ਛੋਟੀ ਹੁੰਦੀ ਸੀ ਜਦੋਂ ਤੋਂ ਮੈਂ ਇਹ ਚੀਜ਼ ਖਾ ਰਹੀ ਹਾਂ, ਜਿਸ ਦੇ ਨਾਲ ਆਪਣਾ ਜਿਹੜਾ ਅੱਖਾਂ ਨੇ ਉਹ ਵੀ ਬਹੁਤ ਵਧੀਆ ਰਹਿੰਦੀਆਂ ਨੇ, ਹੈਲਦੀ ਰਹਿੰਦੀਆਂ ਨੇ, ਕੋਈ ਵੀ ਆਪਣੀ ਐਨਕ ਨਹੀਂ ਲੱਗਦੀ ਹੈਗੀ ਅੱਖਾਂ ਨੂੰ। ਜੇ ਤੁਸੀਂ ਬੱਚਿਆਂ ਨੂੰ ਵੀ ਦਵੋਗੇ, ਉਹ ਵੀ ਬਹੁਤ ਜ਼ਿਆਦਾ ਖੁਸ਼ ਹੋ ਕੇ ਖਾਂਦੇ ਨੇ, ਕਿਉਂਕਿ ਜਿਹੜੇ ਇਹਦੇ ਵਿੱਚ ਇਨਗਰੀਡੀਐਂਟਸ ਪਾਵਾਂਗੇ ਬਹੁਤ ਜ਼ਿਆਦਾ ਸਵਾਦ ਹੁੰਦੇ ਨੇ। ਸੋ ਆਪਾਂ ਹੁਣ ਕਰਦੇ ਹਾਂ ਪਾਊਡਰ ਨੂੰ ਸਟਾਰਟ, ਕਿਵੇਂ ਬਣਾਉਣਾ, ਕਿਹੜੇ ਕਿਹੜੇ ਇਨਗਰੀਡੀਐਂਟਸ ਪੈਣੇ ਨੇ। ਸਾਰੀ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ Like, share, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਆਪਾਂ ਨੂੰ ਤੁਹਾਨੂੰ ਕਿਵੇਂ ਲੱਗਦੀ ਆ ਵੀਡੀਓ, ਤੇ subscribe ਵੀ ਕਰ ਲਓ ਜਿਨ੍ਹਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ subscribe ਨਹੀਂ ਕਰਿਆ ਹੋਇਆ ਹੈਗਾ।
ਹੁਣ ਆਪਾਂ ਬਣਾਉਂਦੇ ਆ ਪਾਊਡਰ। ਉਸ ਦੇ ਲਈ ਤੁਸੀਂ ਦੋ ਚਮਚ ਲੈ ਲੈਣੇ ਆ ਸੌਂਫ ਦੇ। ਸੌਂਫ ਦੇ ਇੰਨੇ ਕੁ ਜ਼ਿਆਦਾ ਬੈਨੀਫਿਟ ਨੇ, ਇੱਕ ਤੇ ਇਹਦੀ ਤਸੀਰ ਠੰਡੀ ਹੁੰਦੀ ਆ, ਇਹ ਆਪਣੇ ਹੇਅਰ ਲਈ ਤੇ ਸਕਿਨ ਲਈ ਬਹੁਤ ਜ਼ਿਆਦਾ ਇਹਦਾ ਬੈਨੀਫਿਟਸ ਨੇ। ਜੇ ਤੁਸੀਂ ਪਾਣੀ ਵੀ ਬਣਾ ਕੇ ਪੀਂਦੇ ਹੋ, ਉਹਦੇ ਵੀ ਬਹੁਤ ਜ਼ਿਆਦਾ ਬੈਨੀਫਿਟਸ ਨੇ। ਤੇ ਆਪਣੀ ਅੱਖਾਂ ਦੀ ਜਿਹੜੀ ਨਿਗਾਹ ਵਾ ਉਹਨੂੰ ਇੰਪਰੂਵ ਕਰਦੀ ਆ, ਉਹਨੂੰ ਵਧਾਉਂਦੀ ਆ ਤੇ ਬਲੱਡ ਪ੍ਰੈਸ਼ਰ ਨੂੰ ਸਹੀ ਰੱਖਦੀ ਆ। ਜਿਨ੍ਹਾਂ ਨੂੰ ਵੀ ਐਸੀਡਿਟੀ ਤੇ ਗੈਸ ਦੀ ਪ੍ਰੋਬਲਮ ਆ ਜਾਂ ਕਨਸਟੀਪੇਸ਼ਨ ਦੀ ਪ੍ਰੋਬਲਮ ਆ, ਉਸ ਨੂੰ ਵੀ ਸਹੀ ਕਰ ਦਿੰਦੀ ਆ। ਤੇ ਜੇ ਕੋਈ weight loss ਕਰਨਾ ਚਾਹੁੰਦਾ ਵਾ, ਉਸ ਦੇ ਲਈ ਤਾਂ ਇਸ ਦਾ ਬਹੁਤ ਹੀ ਜ਼ਿਆਦਾ ਬੈਨੀਫਿਟ ਹੈਗਾ ਵਾ। ਤੁਸੀਂ ਪਾਣੀ ਦੇ ਵਿੱਚ ਭਿਗੋ ਕੇ ਪੀ ਸਕਦੇ ਹੋ ਇਸ ਨੂੰ, ਜੇ ਤੁਸੀਂ weight loss ਕਰਨਾ ਵਾ। ਇੱਕ ਤੋਂ ਡੇਢ ਚਮਚ ਪਾ ਲੈਣੀ ਆ ਖਸਖਸ। ਇਹ ਨੀਂਦ ਨੂੰ ਬਹੁਤ ਵਧੀਆ ਹੈਗੀ ਆ, ਨੀਂਦ ਬਹੁਤ ਵਧੀਆ ਆਉਂਦੀ ਹੈ ਇਹਦੇ ਨਾਲ। ਇਹ ਡਾਈਜੈਸ਼ਨ ਨੂੰ ਇੰਪਰੂਵ ਕਰਦੀ, ਆਪਣੀ ਹਾਰਟ ਹੈਲਥ ਲਈ ਬਹੁਤ ਸਹੀ ਆ ਤੇ ਇਹ ਸਟ੍ਰੈਸ ਨੂੰ ਰਿਡਿਊਸ ਕਰ ਦਿੰਦੀ ਹੈ। ਇਹਦੇ ਵਿੱਚ ਓਮੇਗਾ ਥ੍ਰੀ ਫੈਟੀ ਐਸਿਡਸ ਹੁੰਦੇ ਆ, ਕੈਲਸ਼ੀਅਮ ਹੁੰਦੀ ਆ, ਮੈਗਨੀਸ਼ੀਅਮ ਹੁੰਦੀ ਆ, ਆਇਰਨ ਹੁੰਦੀ ਆ ਤੇ ਇਹ ਆਪਣੇ ਹੱਡੀਆਂ ਤੇ ਦੰਦਾਂ ਨੂੰ ਬਹੁਤ ਮਜ਼ਬੂਤ ਕਰਦੀ ਆ। ਜੇ ਕਿਸੇ ਨੂੰ ਹੱਡੀਆਂ ਦੀ ਪ੍ਰੋਬਲਮ ਆ, ਉਹਦੇ ਲਈ ਤੇ ਬਹੁਤ ਜ਼ਿਆਦਾ ਵਧੀਆ ਸੋਰਸ ਹੈਗਾ ਵਾ ਖਾਣ ਦਾ। ਵੀਹ ਪੱਚੀ ਬਦਾਮ ਲੈ ਲੈਣੇ ਨੇ, ਇਹਨਾਂ ਦੇ ਵਿੱਚ ਓਮੇਗਾ ਥ੍ਰੀ ਫੈਟੀ ਐਸਿਡਸ ਹੁੰਦਾ ਵਾ, antioxidant, vitamin E, magnesium, calcium, ਜਿਹਦੇ ਨਾਲ ਆਪਣੀ ਸਕਿਨ ਐਂਡ ਹੇਅਰ ਜਿਹੜੀ ਬਹੁਤ ਵਧੀਆ ਰਹਿੰਦੀ ਆ, ਦਿਮਾਗ ਬਹੁਤ ਤੇਜ਼ ਹੁੰਦਾ ਵਾ ਤੇ weight ਨੂੰ ਆਪਾਂ ਮੈਨੇਜ ਕਰ ਸਕਦੇ ਹਾਂ।
ਤੇ ਇਹਦੇ ਨਾਲ ਕੀ ਆ, ਦਿਮਾਗ ਜਿਹੜਾ ਇੰਨਾ ਜ਼ਿਆਦਾ ਤੇਜ਼ ਹੋ ਜਾਂਦਾ ਵਾ। ਜੇ ਕਿਸੇ ਦਾ ਦਿਮਾਗ ਕੰਮ ਨਹੀਂ ਕਰਦਾ, ਉਹਨਾਂ ਲਈ ਬਹੁਤ ਵਧੀਆ। ਤੁਸੀਂ ਰਾਤ ਨੂੰ ਭਿਗੋ ਕੇ ਵੀ ਸਵੇਰ ਨੂੰ ਛਿਲਕਾ ਉਤਾਰ ਕੇ ਵੀ ਖਾ ਸਕਦੇ ਆ। ਬਦਾਮ ਤੁਸੀਂ ਵੱਧ ਵੀ ਪਾ ਸਕਦੇ ਹੋ ਆਪਣੀ ਕੁਆਂਟੀਟੀ ਦੇ ਅਕੋਰਡਿੰਗ ਪਾਊਡਰ ਬਣਾਉਣ ਦੇ ਲਈ।
ਹੁਣ ਆਪਾਂ ਗੱਲ
ਗੱਲ ਕਰਦੇ ਹਾਂ ਭੂਰੀਆਂ ਮਿਰਚਾਂ ਦੀ, ਜਿਹਨੂੰ ਆਪਾਂ ਭੂਰੀਆਂ ਮਿਰਚਾਂ ਕਹਿੰਦੇ ਹਾਂ, ਸਫੇਦ ਦੱਖਣੀ ਮਿਰਚਾਂ ਕਹਿੰਦੇ ਹਾਂ ਤੇ ਇੰਗਲਿਸ਼ ਦੇ ਵਿੱਚ ਵਾਈਟ ਪੈਪਰ ਕਹਿੰਦੇ ਹਾਂ। ਕਾਲੀਆਂ ਮਿਰਚਾਂ ਨਹੀਂ ਪਾਉਣੀਆਂ, ਉਹਨਾਂ ਦੇ ਨਾਲ ਇੱਕ ਭੂਰੀਆਂ ਮਿਰਚਾਂ ਵੀ ਹੁੰਦੀਆਂ ਨੇ, ਤੁਸੀਂ ਉਹ ਵਾਲੀਆਂ ਪਾਉਣੀਆਂ ਨੇ। ਇਹਨਾਂ ਦੇ ਨਾਲ ਜਿਵੇਂ ਕਿ ਆਪਣੀ ਅੱਖਾਂ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੋ ਜਾਂਦੀ, ਕਿਸੇ ਦਾ ਇੰਨਾ ਜ਼ਿਆਦਾ ਨਿਗਾਹ ਘੱਟ ਜਾਂਦੀ ਆ ਜਾਂ ਸਿਰ ਦਰਦ ਹੋਣੋਂ ਨਹੀਂ ਹਟਦਾ, ਖਾਂਸੀ ਜ਼ੁਕਾਮ ਆ ਜਿਹੜੀ ਉਹ ਹਟਦੀ ਨਹੀਂ ਹੈਗੀ, ਤੇ ਇਹ ਬੀ ਪੀ ਕੰਟਰੋਲ ਵੀ ਕਰਦਾ ਵਾ ਤੇ ਐਂਟੀ ਏਜਿੰਗ ਆ ਜਿਹੜੀ ਉਹਨੂੰ ਰਿਡਿਊਸ ਕਰਦਾ, ਤੇ ਸਾਹ ਲੈਣ ਦੇ ਵਿੱਚ ਜਿਨ੍ਹਾਂ ਨੂੰ ਪ੍ਰੋਬਲਮ ਆਉਂਦੀ ਆ ਉਹਨਾਂ ਦੇ ਲਈ ਤਾਂ ਬਹੁਤ ਹੀ ਜ਼ਿਆਦਾ ਵਧੀਆ ਹੈਗੀਆਂ ਨੇ ਭੂਰੀਆਂ ਸਫੇਦ ਮਿਰਚਾਂ। ਹੁਣ ਆਪਾਂ ਗੱਲ ਕਰਦੇ ਹਾਂ ਧਾਗੇ ਵਾਲੀ ਮਿਸ਼ਰੀ ਦੀ। ਇਹ ਤਾਂ ਬਹੁਤ ਹੀ ਜ਼ਿਆਦਾ ਵਧੀਆ ਵਾ, ਇਹਦੇ ਬਹੁਤ ਫਾਇਦੇ ਨੇ। ਇੱਕ ਤਾਂ ਇਹ ਠੰਡੀ ਹੁੰਦੀ ਆ, ਇੱਕ ਇਹ ਪੇਟ ਦੀ ਗਰਮੀ ਨੂੰ ਘੱਟ ਕਰਦੀ ਆ, ਜਿਵੇਂ ਕਿ ਬਹੁਤ ਜ਼ਿਆਦਾ ਗਰਮੀ ਪੈ ਜਾਂਦੀ ਹੈ ਨਾ ਕਿਸੇ ਦੇ ਢਿੱਡ ਦੇ ਵਿੱਚ, ਪੇਟ ਦੇ ਵਿੱਚ, ਉਹਨੂੰ ਸਹੀ ਰੱਖਦੀ ਆ। ਅੱਖਾਂ ਦੀ ਰੌਸ਼ਨੀ ਨੂੰ ਵਧਾਉਂਦੀ ਆ, ਜਿਵੇਂ ਕਿਸੇ ਦੇ ਬਹੁਤ ਜ਼ਿਆਦਾ ਨੰਬਰ ਵਾਲੀ ਐਨਕ ਲੱਗੀ ਵੀ ਆ, ਉਸਨੂੰ ਵੀ ਘੱਟ ਕਰਦੀ ਆ ਇਹ। ਜਾਂ ਕਿਸੇ ਨੂੰ ਡਾਈਜੈਸ਼ਨ ਦੀ ਪ੍ਰੋਬਲਮ ਆ, ਗੈਸ ਦੀ, ਐਸੀਡਿਟੀ ਦੀ ਪ੍ਰੋਬਲਮ ਆ, ਉਹਨੂੰ ਸਹੀ ਰੱਖਦੀ ਆ। ਜੇ ਕਿਸੇ ਨੂੰ ਬਹੁਤ ਜ਼ਿਆਦਾ ਸਟਰੈਸ ਆ, ਉਸਨੂੰ ਰਿਡਿਊਸ ਕਰ ਦਿੰਦੀ ਆ। ਜਾਂ ਕਿਸੇ ਨੂੰ ਜਿਹੜਾ ਖੰਘ ਹੋ ਜਾਂਦੀ ਆ ਜਾਂ ਮੂੰਹ ਦੇ ਛਾਲੇ ਨੇ, ਉਹਨਾਂ ਨੂੰ ਵੀ ਇਹ ਸਹੀ ਕਰਦੀ ਆ ਤੇ ਬਹੁਤ ਵਧੀਆ ਹੈਗੀ ਆ। ਤੁਸੀਂ ਬਾਕੀ ਜਿਹੜੀ ਚੀਨੀ ਵਗੈਰਾ ਉਹਨੂੰ ਵਰਤਣ ਦੀ ਜਗ੍ਹਾ 'ਤੇ ਤੁਸੀਂ ਧਾਗੇ ਵਾਲੀ ਮਿਸ਼ਰੀ ਵਰਤਿਆ ਕਰੋ, ਇਹਦੇ ਬਹੁਤ ਹੀ ਜ਼ਿਆਦਾ ਫਾਇਦੇ ਹੈਗੇ ਨੇ। ਸੋ ਇਹ ਹੈਗਾ ਸਾਰਾ ਇਨਗਰੀਡੀਐਂਟਸ ਜਿਹੜੇ ਜਿਹੜੇ ਆਪਾਂ ਦੱਸੇ ਨੇ। ਸਟਾਰਟਿੰਗ ਦੇ ਵਿੱਚ ਤੁਸੀਂ ਇਸ ਦੀ ਕੁਆਂਟਿਟੀ ਆ ਜਿਹੜੀ ਉਹ ਘੱਟ ਕਰ ਸਕਦੇ ਹੋ, ਬਾਅਦ ਵਿੱਚ ਤੁਸੀਂ ਇਸ ਦੀ ਕੁਆਂਟਿਟੀ ਨੂੰ ਇਨਕਰੀਜ਼ ਕਰਕੇ ਵੀ ਇਸ ਦਾ ਪਾਊਡਰ ਆ ਜਿਹੜਾ ਉਹ ਬਣਾ ਕੇ ਰੱਖ ਸਕਦੇ ਹੋ। ਇਹ ਪੰਜ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਤੁਹਾਡੀ ਸਿਹਤ ਲਈ, ਤੁਹਾਡੀ ਅੱਖਾਂ ਲਈ, ਤੁਹਾਡੇ ਸਿਰ ਦਰਦ ਲਈ, ਸਟ੍ਰੈਸ ਲਈ ਜਾਂ ਤੁਹਾਡੀ ਨਿਗਾਹ ਬਹੁਤ ਜ਼ਿਆਦਾ ਘੱਟ ਆ ਉਸ ਦੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈਗੀਆਂ ਨੇ। ਬਹੁਤ ਟਾਈਮ ਹੋ ਗਿਆ ਆਪਾਂ ਯੂਜ਼ ਕਰ ਰਹੇ ਹਾਂ ਇਸ ਨੂੰ ਤੇ ਅੱਖਾਂ ਦੇ ਦੇਖ ਸਕਦੇ ਹੋ ਤੁਸੀਂ ਇੰਨੀ ਵਧੀਆ ਹੈਲਦੀ ਹੈਗੀਆਂ ਨੇ, ਕੋਈ ਵੀ ਐਨਕ ਨਹੀਂ ਲੱਗੀ ਵੀ ਤੇ ਬਹੁਤ ਜ਼ਿਆਦਾ ਫਾਇਦੇ ਹੈਗੇ ਆ ਇਸ ਦੇ। ਤੁਸੀਂ ਇਹ ਸਾਰੇ ਸਮਾਨ ਨੂੰ ਗ੍ਰਾਈਂਡ ਕਰਕੇ ਰੱਖ ਸਕਦੇ ਹੋ। ਸਾਰਾ ਸਮਾਨ ਤੁਸੀਂ ਗ੍ਰਾਈਂਡਰ ਜਾਰ ਦੇ ਵਿੱਚ ਪਾ ਕੇ ਤੇ ਇਹਨੂੰ ਪਾਊਡਰ ਫਾਰਮ ਦੇ ਵਿੱਚ ਬਣਾ ਕੇ ਰੱਖ ਸਕਦੇ ਹੋ। ਜੇ ਤੁਸੀਂ ਮਿਸ਼ਰੀ ਆ ਜਿਹੜੀ ਉਹਨੂੰ ਤੁਸੀਂ ਪਹਿਲਾਂ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਕੱਟ ਕਰ ਲਿਓ, ਫਿਰ ਈਜ਼ੀਲੀ ਹੋ ਜਾਂਦਾ ਵਾ ਪੀਸਣਾ। ਤੇ ਦੇਖ ਸਕਦੇ ਹੋ ਪਾਊਡਰ ਬਣ ਕੇ ਹੋ ਗਿਆ ਤਿਆਰ ਤੇ ਜਿਹੜੀ ਇਹਦੀ ਖੁਸ਼ਬੂ ਇੰਨੀ ਜ਼ਿਆਦਾ ਵਧੀਆ ਆ ਰਹੀ ਆ। ਤੇ ਤੁਸੀਂ ਇਸ ਨੂੰ ਥੋੜ੍ਹਾ ਵੀ ਬਣਾ ਕੇ ਰੱਖ ਸਕਦੇ ਹੋ, ਜਦੋਂ ਤੁਹਾਨੂੰ ਵਧੀਆ ਲੱਗੇਗਾ ਫਿਰ ਤੁਸੀਂ ਇਸ ਨੂੰ ਜ਼ਿਆਦਾ ਵੀ ਬਣਾ ਕੇ ਰੱਖ ਸਕਦੇ ਹੋ। ਇਸ ਨੂੰ ਖਾਣ ਦਾ ਜਿਹੜਾ ਸਮਾਂ ਵਾ ਇਹ ਰਾਤ ਦਾ ਹੈਗਾ ਵਾ। ਤੁਸੀਂ ਰਾਤ ਨੂੰ ਸੌਣ ਵੇਲੇ ਇੱਕ ਗਲਾਸ ਦੁੱਧ ਦਾ ਲੈ ਲੈਣਾ ਵਾ, ਉਬਲਿਆ ਹੋਇਆ ਦੁੱਧ, ਥੋੜ੍ਹਾ ਕੋਸਾ ਦੁੱਧ ਲੈ ਲੈਣਾ ਵਾ ਤੇ ਇੱਕ ਚਮਚ ਤੁਸੀਂ ਲੈ ਲੈਣਾ ਵਾ ਇਸ ਪਾਊਡਰ ਦਾ। ਪਹਿਲਾਂ ਤੁਸੀਂ ਅੱਧੇ ਚਮਚ ਤੋਂ ਵੀ ਸਟਾਰਟਿੰਗ ਕਰ ਸਕਦੇ ਹੋ। ਜਦੋਂ ਤੁਹਾਨੂੰ ਵਧੀਆ ਲੱਗਣ ਲੱਗ ਗਿਆ, ਫਿਰ ਤੁਸੀਂ ਜ਼ਿਆਦਾ ਕੁਆਂਟਿਟੀ ਦੇ ਵਿੱਚ ਵੀ ਖਾ ਸਕਦੇ ਹੋ। ਜੇ ਤਾਂ ਤੁਸੀਂ ਪਾਊਡਰ ਇਸ ਤਰੀਕੇ ਦੇ ਨਾਲ ਹੀ ਖਾਣਾ ਵਾ ਤਾਂ ਤੁਸੀਂ ਇੱਕ ਚਮਚ ਪਾਊਡਰ ਦਾ ਖਾ ਕੇ ਉੱਪਰ ਦੀ ਦੁੱਧ ਪੀ ਸਕਦੇ ਹੋ, ਨਹੀਂ ਤਾਂ ਤੁਸੀਂ ਇਸ ਤਰੀਕੇ ਦੇ ਨਾਲ ਇੱਕ ਡੇਢ ਚਮਚ ਕੌਲੀ ਦੇ ਵਿੱਚ ਪਾ ਕੇ, ਵਿੱਚ ਥੋੜ੍ਹਾ ਜਿਹਾ ਦੁੱਧ ਪਾ ਕੇ ਮਿਕਸ ਕਰਕੇ ਇਸ ਨੂੰ ਪੀ ਕੇ ਉੱਪਰ ਦੀ ਜਿਹੜਾ ਬਚਿਆ ਹੋਇਆ ਦੁੱਧ ਆ ਉਹ ਪੀ ਸਕਦੇ ਹੋ। ਬੱਚਿਆਂ ਨੂੰ ਤੁਸੀਂ ਇਸ ਤਰੀਕੇ ਨਾਲ ਦਵੋਗੇ ਤੇ ਉਹ ਬਹੁਤ ਵਧੀਆ ਤਰੀਕੇ ਨਾਲ ਇਸ ਨੂੰ ਪੀ ਸਕਦੇ ਨੇ ਤੇ ਬਹੁਤ ਖੁਸ਼ ਹੋ ਕੇ ਪੀਂਦੇ ਨੇ ਬੱਚੇ। ਤੇ ਇਹਨੂੰ ਤੁਸੀਂ ਕਿਸੇ ਵੀ ਗਲਾਸ ਕੰਟੇਨਰ ਜਾਰ ਦੇ ਵਿੱਚ, ਜਿਹੜਾ ਏਅਰ ਟਾਈਟ ਕੰਟੇਨਰ ਹੋਏਗਾ, ਉਸ ਦੇ ਵਿੱਚ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ। ਇਹ ਖਰਾਬ ਨਹੀਂ ਹੁੰਦਾ ਹੈਗਾ, ਬਸ ਇਹਨੂੰ ਗਿੱਲਾ ਨਹੀਂ ਕਰਨਾ ਹੈਗਾ, ਜਦੋਂ ਤੁਸੀਂ ਖਾਣਾ ਉਦੋਂ ਹੀ ਦੁੱਧ ਪਾਉਣਾ ਵਾ। ਇਸ ਤਰੀਕੇ ਨਾਲ ਤੁਸੀਂ ਏਅਰ ਟਾਈਟ ਕੰਟੇਨਰ ਦੇ ਵਿੱਚ ਇਸ ਨੂੰ ਬਣਾ ਕੇ ਸਟੋਰ ਕਰ ਸਕਦੇ ਹੋ। ਇਹਦੇ ਇੰਨੇ ਜ਼ਿਆਦਾ ਫਾਇਦੇ ਨੇ, ਤੁਸੀਂ ਆਪ ਕਹੋਗੇ ਕਿ ਕਿੰਨੇ ਜ਼ਿਆਦਾ ਤੁਹਾਨੂੰ ਫਾਇਦੇ ਮਿਲੇ ਨੇ ਇਸ ਦੇ ਬੱਚਿਆਂ ਨੂੰ ਵੀ। ਅੱਜ ਕੱਲ੍ਹ ਦੇ ਬੱਚੇ ਤਾਂ ਬੋਰਨਵੀਟਾ ਹੋ ਗਿਆ, ਹੋਰਲਿਕਸ ਹੋ ਗਿਆ ਜਾਂ ਕੋਈ ਵੀ ਫਲੇਵਰ ਵਾਲਾ ਪਾਊਡਰ ਹੁੰਦਾ ਵਾ, ਉਹ ਪੀਣਾ ਪਸੰਦ ਕਰਦੇ ਨੇ, ਬਟ ਮੈਂ ਕਦੇ ਵੀ ਜ਼ਿੰਦਗੀ ਦੇ ਵਿੱਚ ਕੋਈ ਵੀ ਪਾਊਡਰ ਨਹੀਂ ਪੀਤਾ ਅੱਜ ਤੱਕ। ਦੇਖ ਲਓ, ਜਿਵੇਂ ਕਹਿੰਦੇ ਹੁੰਦੇ ਨਾ, ਜਿਵੇਂ ਆਪਾਂ ਨੂੰ ਮੰਮੀ ਕੁਛ ਬਣਾ ਕੇ ਦਿੰਦੇ ਆ, ਉਹ ਖਾਣਾ ਬਹੁਤ ਜ਼ਿਆਦਾ ਜ਼ਰੂਰੀ ਹੈਗਾ ਆਪਣੀ ਸਿਹਤ ਦੇ ਲਈ। ਸੋ ਸ਼ੁਰੂ ਤੋਂ ਕੋਈ ਨਾ ਕੋਈ ਪਾਊਡਰ ਮੰਮਾ ਬਣਾ ਕੇ ਦਿੰਦੇ ਹੁੰਦੇ ਸੀ, ਪਰ ਮੈਂ ਕਦੇ ਵੀ ਉਹ ਫਲੇਵਰ ਵਾਲੇ ਪਾਊਡਰ ਨਹੀਂ ਪੀਤੇ।
ਸਾਰੇ ਇਨਗਰੀਡੀਐਂਟਸ ਦੇ ਬਹੁਤ ਜ਼ਿਆਦਾ ਫਾਇਦੇ ਨੇ, ਤੁਸੀਂ ਦੇਖ ਤਾਂ ਲਿਆ ਹੋਏਗਾ ਸਾਰੀ ਵੀਡੀਓ ਦੇ ਵਿੱਚ ਜੋ ਜੋ ਆਪਾਂ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਦੱਸਿਆ ਫਾਇਦਾ, ਤੇ ਤੁਸੀਂ ਇਸ ਨੂੰ ਟਰਾਈ ਕਰਕੇ ਵੇਖੋ, ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਏਗਾ, ਤੁਹਾਨੂੰ ਰਿਜ਼ਲਟ ਵੀ ਆਏਗਾ। ਜੇ ਤੁਹਾਡੀ ਐਨਕ ਦਾ ਨੰਬਰ ਇਨਕਰੀਜ਼ ਹੁੰਦਾ ਜਾ ਰਿਹਾ ਵਾ, ਜਿੱਥੇ ਹੈਗਾ ਉੱਥੇ ਰੁਕ ਜਾਏਗਾ, ਵਧੇਗਾ ਨਹੀਂ। ਤੁਸੀਂ ਇਸ ਨੂੰ ਜ਼ਰੂਰ ਖਾਓ ਤੇ ਬਹੁਤ ਜ਼ਿਆਦਾ ਫਾਇਦਾ ਲਵੋ। ਤੇ ਨਾਲ ਹੀ ਤੁਸੀਂ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਜਿਹੜੀ ਆਪਾਂ ਨਵੀਂ ਵੀਡੀਓ ਅਪਲੋਡ ਕਰਦੇ ਹਾਂ ਤੁਹਾਨੂੰ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਮਿਲ ਸਕੇ, ਤੁਹਾਨੂੰ ਸਰਚ ਕਰਕੇ ਨਾ ਦੇਖਣਾ ਪਵੇ ਵੀ ਕਿਹੜੀ ਵੀਡੀਓ ਆਪਾਂ ਨਵੀਂ ਅਪਲੋਡ ਕਰੀ ਆ। ਤੇ ਨਾਲ ਹੀ ਆਪਾਂ ਇੱਕ ਇੱਥੇ ਲਿੰਕ ਲਗਾ ਦਵਾਂਗੇ, ਇੱਕ ਵੀਡੀਓ ਆਪਾਂ ਅਪਲੋਡ ਕਰੀ ਸੀਗੀ, ਉਹ ਵੀ ਆਪਾਂ ਦਵਾਈ ਬਣਾਈ ਸੀ ਖਸਖਸ ਨਾਰੀਅਲ ਦੇ ਗੁੱਟ ਦੁੱਧ ਦੇ ਵਿੱਚ ਪਾ ਕੇ, ਤੇ ਬਹੁਤ ਜ਼ਿਆਦਾ ਉਸਦਾ ਜਿਹੜਾ ਫਾਇਦਾ ਹੈਗਾ ਵਾ। ਉਹ ਤੁਸੀਂ ਜੇ ਗਰਮੀਆਂ ਦੇ ਵਿੱਚ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਸ ਨੂੰ ਫਰਿੱਜ ਦੇ ਵਿੱਚ ਸਟੋਰ ਕਰ ਲਿਓ ਤਾਂ ਜੋ ਖਰਾਬ ਨਾ ਹੋਵੇ, ਤੇ ਨਾਲ ਹੀ ਉਸ ਨੂੰ ਇੱਕ ਤੋਂ ਦੋ ਚਮਚ ਤੁਸੀਂ ਗਰਮੀਆਂ ਦੇ ਵਿੱਚ ਖਾ ਸਕਦੇ ਹੋ ਸੌਣ ਦੇ ਵੇਲੇ। ਪਰ ਹੁਣ ਗਰਮੀਆਂ ਜਿਹੜੀਆਂ ਜ਼ਿਆਦਾ ਹੋ ਰਹੀ ਆ, ਗਰਮੀ ਵੱਧ ਰਹੀ ਆ, ਤਾਂ ਤੁਸੀਂ ਉਹਨਾਂ ਅੱਧਾ ਚਮਚ ਤੋਂ ਇੱਕ ਚਮਚ ਵੀ ਖਾ ਸਕਦੇ ਹੋ। ਤੇ ਨਾਲ ਹੀ ਸਰਦੀਆਂ ਦੇ ਵਿੱਚ ਤਾਂ ਆਪਾਂ ਉਹਦਾ ਜਿਹੜੀ ਕੁਆਂਟੀਟੀ ਆ ਉਹ ਇਨਕਰੀਜ਼ ਕਰ ਸਕਦੇ ਆ, ਪਰ ਆਪਾਂ ਗਰਮੀਆਂ ਦੇ ਵਿੱਚ ਵੀ ਥੋੜੀ ਅਮਾਉਂਟ ਦੇ ਵਿੱਚ ਖਾ ਸਕਦੇ ਆ, ਕਿਉਂਕਿ ਉਸਦਾ ਫਾਇਦਾ ਬਹੁਤ ਹੀ ਜ਼ਿਆਦਾ ਹੈਗਾ ਵਾ। ਜਿਸ ਦਾ ਸਿਰ ਦਰਦ ਹੋਣੋਂ ਨਹੀਂ ਹਟਦਾ ਜਾਂ ਪੁਰਾਣਾ ਜ਼ੁਕਾਮ ਹੋਇਆ ਹੋਇਆ ਵਾ, ਉਹਦੇ ਲਈ ਵੀ ਫਾਇਦਾ ਵਾ। ਗਰਮੀਆਂ ਦੇ ਵਿੱਚ ਤਾਂ ਤੁਸੀਂ ਥੋੜਾ ਖਾ ਸਕਦੇ ਹੋ, ਸਰਦੀਆਂ ਦੇ ਵਿੱਚ ਤਾਂ ਤੁਸੀਂ ਜੇ ਜ਼ਿਆਦਾ ਵੀ ਖਾਓਗੇ ਕੋਈ ਚੱਕਰ ਨਹੀਂ ਹੈਗਾ। ਸੋ ਉਸਦੇ ਵੀ ਬਹੁਤ ਜ਼ਿਆਦਾ ਫਾਇਦੇ ਨੇ, ਆਪਾਂ ਇੱਥੇ ਲਿੰਕ ਲਗਾ ਦੇਵਾਂਗੇ ਉਸਦਾ, ਤੁਸੀਂ ਜ਼ਰੂਰ ਦੇਖਿਓ ਉਸ ਵੀਡੀਓ ਨੂੰ, ਕਿਉਂਕਿ ਉਹ ਬਹੁਤ ਜ਼ਿਆਦਾ ਉਸਨੂੰ ਪਿਆਰ ਮਿਲ ਰਿਹਾ ਵੀਡੀਓ ਨੂੰ। ਬਹੁਤ ਜਿਹੜੇ ਹੈਗੇ ਨੇ ਵਿਊਅਰਸ ਉਹ ਲਾਈਕ ਕਰਦੇ ਨੇ ਵੀਡੀਓ, ਕਿਉਂਕਿ ਉਹਨਾਂ ਨੂੰ ਪਸੰਦ ਆਈ ਆਪਣੀ ਉਹ ਵਾਲੀ ਰੈਸਪੀ। ਸੋ ਤੁਸੀਂ ਵੀ ਜਿਨ੍ਹਾਂ ਨੇ ਨਹੀਂ ਦੇਖੀ ਉਹ ਵੀਡੀਓ ਹਲੇ ਤੱਕ, ਜ਼ਰੂਰ ਦੇਖਿਓ।
ਤੁਸੀਂ ਪਲੇਲਿਸਟ ਦੇ ਵਿੱਚ ਵੀ ਚੈੱਕ ਕਰਦੇ ਰਿਹਾ ਕਰੋ, ਆਪਾਂ ਬਹੁਤ ਜ਼ਿਆਦਾ ਜਿਹੜੀਆਂ ਵੀਡੀਓਜ਼ ਨੇ ਉਹਨਾਂ ਦਾ ਇੱਕ ਫੋਲਡਰ ਬਣਾਏ ਹੋਏ ਨੇ ਅਲੱਗ-ਅਲੱਗ ਟਾਈਪ ਦੇ, ਤੁਸੀਂ ਉਹ ਵਾਲੀਆਂ ਵੀਡੀਓਜ਼ ਨੂੰ ਵੀ ਜ਼ਰੂਰ ਚੈੱਕ ਕਰ ਲਿਓ। ਜਿਹੜੇ ਵੀ ਨਿਊ ਵਿਊਅਰਸ ਹੈਗੇ ਨੇ ਆਪਣੇ ਚੈਨਲ ਤੇ, ਉਹ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਤੇ ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, share ਵੀ ਕਰ ਦਿਆ ਕਰੋ ਆਪਣੇ ਫਰੈਂਡਸ ਐਂਡ ਫੈਮਿਲੀ ਮੈਂਬਰਸ ਦੇ ਨਾਲ, ਤਾਂ ਜੋ ਉਹਨਾਂ ਨੂੰ ਵੀ ਕੋਈ ਨਾ ਕੋਈ ਫਾਇਦਾ ਹੋਵੇ ਆਪਣੀ ਵੀਡੀਓ ਦੇਖ ਕੇ। ਤੇ ਕਮੈਂਟ ਬਾਕਸ ਵਿੱਚ ਵੀ ਦੱਸਿਓ ਤੁਹਾਨੂੰ ਇਹ ਵਾਲੇ ਵੀਡੀਓ ਆਪਣੀ ਕਿੱਦਾਂ ਲੱਗੀ ਆ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਠੀਕ ਆ ਜੀ, ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। Till then take care, bye bye, ਸਤਿ ਸ਼੍ਰੀ ਅਕਾਲ ਜੀ।